ਦੋਸਤੋ, ਸਵਾਗਤ ਹੈ ਫਿਰ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, trolley ਵਿਕਾਊ ਆ, ਬਿਲਗੇ ਦੀ ਬਣੀ ਹੋਈ ਆ। ਸਾਈਜ਼ ਹੈ ਇਹਦਾ ਸਾਢੇ ਅਠਾਰਾਂ ਬਾਈ ਸਵਾ ਸੱਤ ਦਾ, ਡਬਲ ਟੈਰੀ ਆ, ਹਿੱਸਾ ਰੇਲ ਵਾਲਾ ਆ, ਦਸ ਨਟੀ ਹੱਬ ਆ, ਪੈਪਾਂ ਵਾਲਾ ਬੈੱਡ ਆ। ਡਿਮਾਂਡ ਆ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ। ਏਰੀਆ ਆ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਸੰਪਰਕ ਕਰੋ ਬਿਆਸੀ ਛੇ ਬਿਆਲੀ ਜ਼ੀਰੋ ਸੰਤਾਲੀ ਬਵੰਜਾ, ਬਿਆਸੀ ਛੇ ਬਿਆਲੀ ਜ਼ੀਰੋ ਸੰਤਾਲੀ ਬਵੰਜਾ।